ਕੈਬਨਿਟ ਮੰਤਰੀ ਹਰਵਜਨ ਸਿੰਘ ਈਥੋਂ ਨੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਤੋੜਨ ਦੀ ਨਿੰਦਾ ਕੀਤੀ ਹੈ ਦੱਸ ਦੇ ਕਿ ਉਹਨਾਂ ਨੇ ਮੂਰਤੀ ਤੋੜਨ ਦੀ ਨਿੰਦਾ ਕਰਦੇ ਹੋਏ ਕਿਹਾ ਹੈ ਕਿ ਜਿਹੜੀ ਕਟਨਾ ਹੈ ਉਹ ਬਹੁਤ ਹੀ ਜ਼ਿਆਦਾ ਅਪਮਾਨਜਨਕ ਹੈ ਗਨਤੰਤਰ ਦੇ ਦਿਵਸ ਦੇ ਮੌਕੇ ਉੱਤੇ ਸ਼੍ਰੀ ਅੰਮ੍ਰਿਤ ਸਰਨ ਸਾਹਿਬ ਵਿਖੇ ਡਾਕਟਰ ਭੀਮrao ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ ਇਸ ਸਬੰਧ ਤੇ ਵਿੱਚ ਪੰਜਾਬ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਮਕਾਇਦਾ ਐਫ ਆਈ ਆਰ ਦਰਜ ਹੋ ਚੁੱਕੀ ਆ ਇਹ ਘਟਨਾ ਅਤ ਨਿੰਦਨਯੋਗ ਆ ਪਰ ਅਸੀਂ ਪੂਰੀ ਤਰ੍ਹਾਂ ਨਿਖੇਦੀ ਕਰਦੇ ਆ ਇਸ ਘਟਨਾ ਦੀ ਕਿਉਂਕਿ ਬਾਬਾ ਸਾਹਿਬ ਡਾਕਟਰ ਵੀ ਮਰਾਓ ਅਮੇਦਕਾਰ ਸਾਹਿਬ ਸਾਡੇ ਸਹਿਬਾ ਤਵਾਜ਼ ਨੇ ਉਹਨਾਂ ਨੇ ਭਾਰਤ ਵਾਸਤੇ ਬਹੁਤ ਜਦੋ ਜੈਤ ਤੋਂ ਬਾਅਦ ਸੰਵਿਧਾਨ ਲਿਖਿਆ ਔਰ ਭਾਰਤ ਦੇ ਵਿੱਚ ਬਰਾਬਰਤਾ ਨਿਆਂ ਆਜ਼ਾਦੀ ਇਹਦਾ ਸਮੇਲ ਕਰਕੇ ਪਰ ਇੱਕ ਬਹੁਤ ਵਧੀਆ ਸੰਵਿਧਾਨ ਦਿੱਤਾ ਸੋ ਇਹ ਜਿਹੜੀਆਂ ਘਟਨਾਵਾਂ ਜਿਹੜੀਆਂ ਨੇ ਇਸ ਸਮਾਜ ਦੇ ਵਿੱਚ ਅਨਿਸ਼ਚਿਤ ਅਨਿਸ਼ਚਿਤਤਾ ਪਚਾਉਣ ਵਾਸਤੇ ਕੀਤੀਆਂ ਜਾਂਦੀਆਂ ਨੇ ਅਸੀਂ ਖੇਤੀ ਕਰਦੇ ਹਾਂ ਇਸ ਘਟਨਾ ਦੀ ਔਰ ਪੰਜਾਬ ਸਰਕਾਰ ਪੰਜਾਬ ਪੁਲਿਸ ਤਿਆ ਤੱਕ ਜਾ ਕੇ ਡੁੰਗਾਈ ਦੇ ਨਾਲ ਇਸ ਘਟਨਾ ਦੀ ਜਾਂਚ ਜੜੀਆ ਕਰਵਾਈ ਜਾ ਰਹੀ ਆ ਦੋਸ਼ੀਆਂ ਤੇ ਸਾਜ਼ਿਸ਼ਕਰਤਾ ਕਿਸੇ ਵੀ ਕੀਮਤ ਤੇ ਜੜੇ ਆ ਉਹ ਬਖਸ਼ੇ ਨਹੀਂ ਜਾਣਗੇ ਮੈਂ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਅਮਨ ਸ਼ਾਂਤੀ ਜੜੀਆ ਉਹ ਬਣਾ ਕੇ ਰੱਖੀ ਜਾਵੇ ਅਸੀਂ ਤਿਆ ਤੱਕ ਜਾ ਕੇ ਸਾਜ਼ਿਸ਼ਕਰਤਾ ਤੇ ਦੋਸ਼ੀਆਂ ਨੂੰ ਸਖਤ ਤੋਂ ਸਜ਼ਾ ਸਖਤ ਤੋਂ ਸਖਤ ਸਜ਼ਾ ਜੜੀਆ ਉਹ ਦੇਵਾਂਗੇ ਜੈ ਭੀਮ ਜੈ ਮਾਰਤ I do